ਮੇਰੀ ਭੈਣ ਨੇ ਬਹੁਤ ਹੀ ਟੇਸਟੀ ਜਿਹਾ ਪਨੀਰ ਬਣਾਇਆ ਤੇ ਨਾਲ ਹੀ ਅਸੀਂ ਬਣਾ ਕੇ ਪੀਤਾ ਸੀਗਾ ਸੰਤਰਿਆਂ ਦਾ ਤੇ ਐਪਲ ਦਾ ਜੂਸ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਰੱਖੜੀ ਬੰਨ੍ਹਣ ਆਪਦੇ ਭਰਾ ਦੇ ਗਈ ਹੋਈ ਹੋਈ ਸੀਗੀ। ਉਸ ਤੋਂ ਦੂਸਰੇ ਦਿਨ ਫਿਰ ਸਾਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਦਸ ਗਿਆਰਾਂ ਕੁ ਵਜੇ, ਹੈ ਨਾ, ਅਤੇ ਫਿਰ ਮੈਂ ਆਪਦੇ ਪਿੰਡੋਂ ਸੰਤਰੇ ਤੋੜ ਕੇ ਲੈ ਕੇ ਗਈ ਸੀਗੀ, ਕਿਉਂਕਿ ਸਾਡੀ ਤਾਂ ਮੈਕਸੀ ਆਲਰੇਡੀ ਖਰਾਬ ਹੋਈ ਹੋਈ ਆ। ਮੈਂ ਕਿਹਾ ਚਲੋ ਮੰਮੀ ਹੁਣਾਂ ਕੋਲੇ ਜਾ ਕੇ ਇਹਨਾਂ ਦੇ ਜੂਸ ਦਾ ਟੇਸਟ ਕਰਦੇ ਹਾਂ ਵੀ ਕਿੱਦਾਂ ਦਾ ਗਾ, ਅਤੇ ਬਹੁਤ ਜ਼ਿਆਦਾ ਖੱਟੇ ਸੀਗੇ। ਫਿਰ ਨਾਲ ਹੀ ਅਸੀਂ ਤਿੰਨ ਚਾਰ ਇਹਦੇ 'ਚ ਵੱਡੇ ਵੱਡੇ ਐਪਲ ਚੀਰ ਲਏ ਸੀਗੇ, ਹੈ ਨਾ। ਫਿਰ ਮੇਰੀ ਸਿਸਟਰ ਨੇ ਦਵਾ ਦਵ ਵਿੱਚੇ ਸੰਤਰੇ, ਵਿੱਚੇ ਐਪਲ, ਸਾਰਾ ਕੁਛ ਪਾ ਕੇ ਇਹਨਾਂ ਦਾ ਜੂਸ ਕੱਢ ਲਿਆ ਸੀਗਾ। ਕਾਫੀ ਸਾਰੇ ਬਾਟੇ 'ਚ ਜੂਸ ਨਿਕਲ ਆਇਆ ਸੀਗਾ। ਕਾਲਾ ਨੂਣ ਪਾਇਆ, ਹਲਕੀ ਜਿਹੀ ਖੰਡ ਪਾਈ ਅਤੇ ਥੋੜ੍ਹਾ ਥੋੜ੍ਹਾ ਸਾਰਿਆਂ ਨੂੰ ਗਲਾਸਾਂ 'ਚ ਪਾਤਾ ਸੀਗਾ। ਬਹੁਤ ਜ਼ਿਆਦਾ ਟੇਸਟੀ ਸੀ, ਬਟ ਖੱਟਾ ਬਹੁਤ ਜ਼ਿਆਦਾ ਸੀਗਾ। ਉਸ ਤੋਂ ਬਾਅਦ ਆਹ ਸੀਗਾ ਸਾਡਾ ਹੋਮਮੇਡ ਘਰ ਬਣਿਆ ਹੋਇਆ ਪਨੀਰ, ਜਿਹੜਾ ਸਾਡਾ ਦੁੱਧ ਫਟ ਗਿਆ ਸੀਗਾ, ਅਸੀਂ ਉਹਦੇ ਤੋਂ ਪਨੀਰ ਤਿਆਰ ਕੀਤਾ। ਵੈਸੇ ਮੈਨੂੰ ਨਾ ਪਨੀਰ ਬਿਲਕੁਲ ਵੀ ਪਸੰਦ ਹੈ ਨਹੀਂ ਗਾ, ਅਤੇ ਮੇਰੀ ਸਿਸਟਰ ਨੇ ਨਾ ਮਤਲਬ ਤੜਕਾ ਲਾਉਂਦੀ ਲਾਉਂਦੀ ਨੇ ਸਾਨੂੰ ਪਨੀਰ ਫਰਾਈ ਕਰਕੇ ਦਿੱਤਾ, ਉਹਨੇ ਦਾਲ 'ਚ ਹੀ ਪਾਉਣਾ ਸੀਗਾ। ਉਸ ਤੋਂ ਬਾਅਦ ਹਲਕਾ ਜਿਹਾ ਉੱਤੇ ਲੂਣ ਮਿਰਚ ਪਾ ਲਿਆ ਸੀਗਾ, ਮੈਗੀ ਮਸਾਲਾ ਪਾਇਆ, ਹੈ ਨਾ, ਫਰਾਈ ਕਰਕੇ। ਅਤੇ ਜਦੋਂ ਮੈਂ ਖਾ ਕੇ ਦੇਖਿਆ ਨਾ, ਸੱਚੀ ਇੰਨਾ ਕੁ ਜ਼ਿਆਦਾ ਟੇਸਟੀ ਸੀ ਨਾ, ਮੈਨੂੰ ਮਜ਼ਾ ਹੀ ਆ ਗਿਆ। ਅਤੇ ਮਤਲਬ ਮੈਂ ਇਹ ਆਪਦੇ ਧਾਰ ਲਿਆ ਕਿ ਜਦੋਂ ਵੀ ਮੇਰਾ ਕੋਈ ਟੇਸਟੀ ਚੀਜ਼ ਨੂੰ ਜੀਅ ਕਰੂਗਾ, ਮੈਂ ਇਹਨੂੰ ਹਰ ਰੋਜ਼ ਖਾਇਆ ਕਰੂੰਗੀ।